ਰੌਸ਼ਨ ਲਾਲ, ਰੇਤੇ ਦਾ ਜਾਦੂਗਰ। ਛੋਟਾ ਜਿਹਾ ਰੌਸ਼ਨ ਲਾਲ ਆਪਣੇ ਪਿਤਾ ਜੀ ਦੀ ਮਦਦ ਕਰਨਾ ਬਹੁਤ ਪਸੰਦ ਕਰਦਾ ਸੀ। ਜਦੋਂ ਉਸ ਦੇ ਪਿਤਾ ਜੀ ਆਪਣੇ ਘੁਮਿਆਰ ਦੇ ਪਹੀਏ ਤੇ ਮਿੱਟੀ ਦੇ ਭਾਂਡੇ ਬਣਾਉਂਦੇ, ਰੌਸ਼ਨ ਉਹਨਾਂ ਦੇ ਕੋਲ ਬਹਿ ਕੇ ਛੋਟੇ-ਛੋਟੇ ਮਿੱਟੀ ਦੇ ਹਾਥੀ ਬਣਾਉਂਦਾ। ਘੁੰਮਦਾ ਘੁਮਿਆਰ ਦਾ ਪਹੀਆ ਉਸ ਨੂੰ ਜਾਦੂ ਵਾਂਗ ਜਾਪਦਾ ਸੀ। ਮਿੱਟੀ ਜ਼ੋਰ ਦੀ ਘੁੰਮਦੀ ਤੇ ਆਪਣਾ ਰੂਪ ਬਦਲ ਲੈਂਦੀ। ਇੱਕ ਦਿਨ ਉਸ ਦੇ ਦਾਦਾ ਜੀ ਨੇ ਉਸ ਨੂੰ ਦੱਸਿਆ ਕਿ ਕਿਵੇਂ ਰੇਤ ਨੂੰ ਇੱਕ ਖਾਸ ਭੱਠੀ ਵਿੱਚ ਤਪਾ ਕੇ ਕੱਚ ਬਣਾਇਆ ਜਾਂਦਾ ਹੈ। ਰੌਸ਼ਨ ਨੇ ਆਪਣੇ ਹੱਥ ਵਿੱਚ ਇੱਕ ਛੋਟਾ ਜਿਹਾ ਕੱਚ ਦਾ ਬੰਟਾ ਫੜਿਆ। ਉਹ ਸੂਰਜ ਦੀ ਰੌਸ਼ਨ 'ਚ ਤਾਰੇ ਵਾਂਗ ਚਮਕ ਰਿਹਾ ਸੀ। ਜਦੋਂ ਰੌਸ਼ਨ ਨੇ ਚੂੜੀਆਂ ਵੇਚਣ ਵਾਲੇ ਦੀ ਆਵਾਜ਼ ਸੁਣੀ, ਫਿਰ ਉਸ ਨੇ ਸੋਚਿਆ ਕਿ ਚੂੜੀਆਂ ਵੀ ਤਾਂ ਕੱਚ ਤੋਂ ਬਣੀਆਂ ਹਨ ਅਤੇ ਕੱਚ ਰੇਤੇ ਤੋਂ ਬਣਦਾ ਹੈ। ਸਕੂਲ 'ਚ ਉਸ ਦੇ ਮਾਸਟਰ ਜੀ ਨੇ ਕੰਪਿਊਟਰਾਂ ਬਾਰੇ ਦੱਸਿਆ ਤੇ ਇਹ ਵੀ ਕਿ ਛੋਟੇ-ਛੋਟੇ ਸਿਲੀਕੋਨ ਦੇ ਬਣੇ ਪੁਰਜ਼ੇ ਕਿਵੇਂ ਕੰਪਿਊਟਰ ਨੂੰ ਸਮਝਦਾਰ ਬਣਾਉਂਦੇ ਹਨ। ਰੌਸ਼ਨ ਨੇ ਕਿਤਾਬ 'ਚ ਕੰਪਿਊਟਰ ਦੇ ਵਿੱਚ ਲੱਗਣ ਵਾਲੇ ਪੁਰਜ਼ਿਆਂ ਨੂੰ ਬਣਾਉਣ ਵਾਲੇ ਸਿਲੀਕੋਨ ਪਾਪੜ ਦੀ ਜਾਂ ਸਿਲੀਕੋਨ ਚਿੱਪ ਦੀ ਤਸਵੀਰ ਵੇਖੀ। ਉਹ ਸ਼ੀਸ਼ੇ ਵਾਂਗ ਚਮਕ ਰਹੀ ਸੀ। ਉਹ ਇਹ ਜਾਣ ਕੇ ਬਹੁਤ ਪ੍ਰਭਾਵਿਤ ਹੋਇਆ ਕਿ ਕੰਪਿਊਟਰ ਦੇ ਹਿੱਸੇ ਸਿਲੀਕੋਨ ਪਾਪੜ ਜਾਂ ਚਿੱਪ ਤੋਂ ਬਣੇ ਹੁੰਦੇ ਹਨ ਅਤੇ ਸਿਲੀਕੋਨ ਪਾਪੜ ਜਾਂ ਸਿਲੀਕੋਨ ਚਿੱਪ ਖੁਦ ਰੇਤੇ ਤੋਂ ਬਣਦਾ ਹੈ। ਰੌਸ਼ਨ ਨੂੰ ਪਤਾ ਲੱਗਿਆ ਕਿ ਕੰਪਿਊਟਰ ਦੀਆਂ ਚਿੱਪਾਂ ਸਿਲੀਕੋਨ ਤੋਂ ਬਣਦੀਆਂ ਹਨ ਤੇ ਸਿਲੀਕੋਨ ਰੇਤੇ ਤੋਂ ਬਣਦਾ ਹੈ। ਰੌਸ਼ਨ ਨੇ ਸੋਚਿਆ ਕਿ ਕਾਸ਼ ਭਾਰਤ ਵੀ ਆਪਣੇ ਹੀ ਰੇਤੇ ਨਾਲ ਤਾਕਤਵਰ ਕੰਪਿਊਟਰ ਬਣਾਵੇ। ਰੌਸ਼ਨ ਨੇ ਆਪਣੇ ਮਨ ਵਿੱਚ ਇੱਕ ਫੈਕਟਰੀ ਦੀ ਤਸਵੀਰ ਬਣਾਈ, ਜਿੱਥੇ ਰੇਤਾ ਚਮਕਦਾਰ ਸਿਲੀਕੋਨ 'ਚ ਬਦਲਦਾ ਸੀ। ਰੌਸ਼ਨ ਨੇ ਆਪਣੇ ਮਨ ਵਿੱਚ ਬਣਾਈ ਫੈਕਟਰੀ ਦਾ ਵਿਚਾਰ ਆਪਣੇ ਮਾਤਾ ਜੀ ਪਿਤਾ ਜੀ ਨਾਲ ਸਾਂਝਾ ਕੀਤਾ। ਉਹ ਦੋਵੇਂ ਮਾਣ ਨਾਲ ਮੁਸਕਰਾਏ। ਰੌਸ਼ਨ ਦੇ ਪਿਤਾ ਜੀ ਨੇ ਰੌਸ਼ਨ ਦੀ ਗ੍ਰਾਂਟ ਅਤੇ ਲੋਨ ਲਈ ਅਰਜ਼ੀ ਲਿਖਣ ਵਿੱਚ ਮਦਦ ਕੀਤੀ। ਰੌਸ਼ਨ ਨੇ ਆਪਣੀ ਛੋਟੀ ਭੈਣ ਨਾਲ ਅਭਿਆਸ ਕੀਤਾ ਕਿ ਉਹ ਕਰਜ਼ੇ ਜਾਂ ਗ੍ਰਾਂਟ ਅਰਜ਼ੀ ਦੀ ਪ੍ਰਵਾਨਗੀ ਲਈ ਅਧਿਕਾਰੀਆਂ ਵੱਲੋਂ ਪੁੱਛੇ ਜਾਣ ਵਾਲੇ ਸਵਾਲਾਂ ਦੇ ਜਵਾਬ ਕਿਵੇਂ ਦੇਵੇਗਾ। ਲੋਨ ਲਈ ਅਰਜ਼ੀ ਨੂੰ ਰੌਸ਼ਨ ਨੇ ਹੱਥ ਵਿੱਚ ਫੜਿਆ ਹੋਇਆ ਸੀ ਅਤੇ ਉਸ ਦਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ। ਅਰਜ਼ੀ ਅਫ਼ਸਰ ਸਾਹਿਬ ਨੂੰ ਦਿੰਦੇ ਹੋਏ ਰੌਸ਼ਨ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਕਿ ਉਹ ਕੀ ਕਰਨਾ ਚਾਹੁੰਦਾ ਹੈ। ਬੈਂਕ ਮੈਨੇਜਰ ਧਿਆਨ ਨਾਲ ਸੁਣਦਾ ਰਿਹਾ। ਪਹਿਲਾਂ ਉਹ ਥੋੜ੍ਹਾ ਸੋਚ ਵਿੱਚ ਪਿਆ, ਫਿਰ ਮੁਸਕਰਾ ਦਿੱਤਾ। ਕੁਝ ਦਿਨਾਂ ਬਾਅਦ ਇੱਕ ਪੱਤਰ ਆਇਆ। ਇਸ 'ਚ ਲਿਖਿਆ ਸੀ, ਲੋਨ ਮਨਜ਼ੂਰ।
ਇਹ ਪੜ੍ਹ ਕੇ ਰੌਸ਼ਨ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ ਅਤੇ ਉਹ ਖੁਸ਼ੀ ਨਾਲ ਨੱਚਣ ਲੱਗ ਗਿਆ। ਸਾਰੇ ਪਿੰਡ ਦੇ ਲੋਕਾਂ ਨੇ ਮਿਲ ਕੇ ਰੌਸ਼ਨ ਦੀ ਮਦਦ ਕੀਤੀ ਅਤੇ ਫੈਕਟਰੀ ਨੂੰ ਤਿਆਰ ਕਰਨ ਵਿੱਚ ਉਸ ਦਾ ਪੂਰਾ ਸਾਥ ਦਿੱਤਾ। ਫੈਕਟਰੀ ਦੇ ਬਾਕੀ ਕੰਮ ਸਾਂਭਦੇ ਹੋਏ ਰੌਸ਼ਨ ਨੇ ਆਪ ਵੀ ਭੱਠੀ ਨੂੰ ਚਲਾਉਣਾ ਸਿੱਖਿਆ ਅਤੇ ਇਹ ਕੰਮ ਉਹ ਬਹੁਤ ਧਿਆਨ ਨਾਲ ਕਰਦਾ ਸੀ। ਉਸ ਨੇ ਵੇਖਿਆ ਕਿ ਕਿਵੇਂ ਰੇਤਾ ਪਿਘਲ ਕੇ ਪਾਣੀ ਵਾਂਗ ਤਰਲ ਬਣ ਰਿਹਾ ਹੈ ਅਤੇ ਇਹ ਰੌਸ਼ਨ ਲਈ ਬਿਲਕੁਲ ਜਾਦੂ ਵਰਗਾ ਸੀ। ਹੌਲੀ-ਹੌਲੀ ਉਸ ਨੇ ਇੱਕ ਛੋਟਾ ਸਿਲੀਕੋਨ ਦਾ ਟੁਕੜਾ ਤਿਆਰ ਕੀਤਾ। ਫਿਰ ਉਸ ਨੇ ਮਾਈਕਰੋਸਕੋਪ ਦੇ ਹੇਠਾਂ ਇਸ ਦੀ ਗੁਣਵੱਤਾ ਦੀ ਜਾਂਚ ਕੀਤੀ। ਉਸ ਨੇ ਸਿਲੀਕੋਨ ਨੂੰ ਛੋਟੀਆਂ ਡੱਬੀਆਂ ਵਿੱਚ ਪੈਕ ਕੀਤਾ ਅਤੇ ਭੇਜਣ ਲਈ ਤਿਆਰ ਕੀਤਾ। ਇਹ ਸਾਰੇ ਪੈਕਟ ਮੋਹਾਲੀ ਦੀ ਇੱਕ ਕੰਪਿਊਟਰ ਦੇ ਪੁਰਜ਼ੇ ਬਣਾਉਣ ਵਾਲੀ ਫੈਕਟਰੀ ਨੂੰ ਭੇਜੇ। ਕੁਝ ਦਿਨਾਂ ਬਾਅਦ ਉਸ ਨੂੰ ਮੋਹਾਲੀ ਫੈਕਟਰੀ ਤੋਂ ਫੋਨ ਆਇਆ, ਜਿੱਥੇ ਉਸ ਨੇ ਆਪਣੇ ਸਿਲੀਕੋਨ ਚਿਪਸ ਭੇਜੇ ਸਨ, ਅਤੇ ਫੋਨ ਕਾਲ ਤੇ ਦੱਸਿਆ ਗਿਆ ਕਿ ਉਸ ਦੇ ਵੱਲੋਂ ਭੇਜੇ ਗਏ ਸਿਲੀਕੋਨ ਦੇ ਸੈਂਪਲਾਂ ਦੀ ਗੁਣਵੱਤਾ ਸ਼ਾਨਦਾਰ ਹੈ ਅਤੇ ਫੈਕਟਰੀ ਇਸ ਨੂੰ ਕੰਪਿਊਟਰ ਦੇ ਵੱਖ-ਵੱਖ ਹਿੱਸੇ ਬਣਾਉਣ ਲਈ ਵਰਤੇਗੀ। ਹੋਰ ਲੋਕਾਂ ਨੇ ਵੀ ਰੌਸ਼ਨ ਤੋਂ ਸਿਲੀਕੋਨ ਮੰਗਣਾ ਸ਼ੁਰੂ ਕਰ ਦਿੱਤਾ। ਫੈਕਟਰੀ ਰੌਣਕ ਨਾਲ ਭਰ ਗਈ। ਰੌਸ਼ਨ ਨੇ ਆਪਣੇ ਪਿੰਡ ਦੇ ਲੋਕਾਂ ਨੂੰ ਨੌਕਰੀ ਤੇ ਰੱਖਿਆ ਤੇ ਉਹਨਾਂ ਨੂੰ ਵੀ ਸਿਲੀਕੋਨ ਬਣਾਉਣਾ ਸਿਖਾਇਆ। ਇੱਕ ਦਿਨ ਰੌਸ਼ਨ ਨੇ ਮੋਹਾਲੀ ਫੈਕਟਰੀ ਦਾ ਦੌਰਾ ਕੀਤਾ ਅਤੇ ਦੇਖਿਆ ਕਿ ਉਸ ਵੱਲੋਂ ਭੇਜੇ ਗਏ ਸਿਲੀਕੋਨ ਦੇ ਪਾਪੜ ਕਿਸ ਤਰ੍ਹਾਂ ਵੱਖ-ਵੱਖ ਕੰਪਿਊਟਰ ਦੇ ਪੁਰਜ਼ਿਆਂ ਵਿੱਚ ਬਦਲੇ ਜਾ ਰਹੇ ਹਨ ਅਤੇ ਕਿਸ ਤਰ੍ਹਾਂ ਵੱਖ-ਵੱਖ ਤਰੀਕੇ ਦੇ ਕੰਪਿਊਟਰ ਦੇ ਪੁਰਜ਼ੇ ਸਿਲੀਕੋਨ ਤੋਂ ਬਣਦੇ ਹਨ। ਰੌਸ਼ਨ ਨੇ ਦੇਖਿਆ ਕਿ ਕਿਸ ਤਰ੍ਹਾਂ ਰੌਸ਼ਨ ਦੀ ਫੈਕਟਰੀ ਵਿੱਚ ਬਣੇ ਸਿਲੀਕੋਨ ਤੋਂ ਬਣੇ ਇੱਕ ਕੰਪਿਊਟਰ ਨੇ ਡਾਕਟਰ ਦੀ ਮਦਦ ਕੀਤੀ ਲੋਕਾਂ ਦਾ ਇਲਾਜ ਕਰਨ ਦੇ ਵਿੱਚ। ਰੌਸ਼ਨ ਨੇ ਦੇਖਿਆ ਕਿ ਕਿਸਾਨ ਵੱਲੋਂ ਵਰਤੇ ਜਾਣ ਵਾਲੇ ਡਰੋਨ ਦੇ ਵਿੱਚ ਵੀ ਰੌਸ਼ਨ ਦੀ ਫੈਕਟਰੀ ਤੋਂ ਬਣੇ ਸਿਲੀਕੋਨ ਦੇ ਬਣੇ ਹੋਏ ਪੁਰਜ਼ੇ ਲੱਗੇ ਹੋਏ ਹਨ। ਰੌਸ਼ਨ ਦੇ ਦਿਲ ਦੀ ਖੁਸ਼ੀ ਉਸ ਦੇ ਚਿਹਰੇ ਤੇ ਵੀ ਦਿਖਣ ਲੱਗ ਜਾਂਦੀ ਹੈ। ਸਾਰਾ ਪਿੰਡ ਉਸ ਦੀ ਸਫ਼ਲਤਾ ਤੇ ਖੁਸ਼ ਹੋ ਗਿਆ। ਇੱਕ ਵੱਡਾ ਜਲੂਸ ਕੱਢਿਆ ਗਿਆ, ਢੋਲ ਅਤੇ ਵਾਜਿਆਂ ਨਾਲ। ਰੌਸ਼ਨ ਆਪਣੇ ਪੁਰਾਣੇ ਸਕੂਲ ਵਿੱਚ ਗਿਆ। ਉਹ ਬੱਚਿਆਂ ਨੂੰ ਕੁਝ ਖਾਸ ਸਿਖਾਉਣਾ ਚਾਹੁੰਦਾ ਸੀ। ਉਸ ਨੇ ਉਹਨਾਂ ਨੂੰ ਭੱਠੀ ਨਾਲ ਦਿਖਾਇਆ ਕਿ ਕਿਵੇਂ ਰੇਤ ਸਿਲੀਕੋਨ ਬਣਦੀ ਹੈ। ਸਰਕਾਰ ਨੇ ਰੌਸ਼ਨ ਦੀ ਗ੍ਰਾਂਟ ਵਾਲੀ ਅਰਜ਼ੀ ਵੀ ਮਨਜ਼ੂਰ ਕਰ ਦਿੱਤੀ। ਸਮਾਰੋਹ ਵਿੱਚ ਬੈਠੇ ਸਾਰੇ ਲੋਕਾਂ ਨੇ ਤਾਲੀਆਂ ਵਜਾਈਆਂ। ਰੌਸ਼ਨ ਨੇ ਆਪਣੇ ਪੈਸਿਆਂ ਨਾਲ ਆਪਣੇ ਘਰ ਦੇ ਮਿੱਟੀ ਦੇ ਭਾਂਡੇ ਬਣਾਉਣ ਵਾਲੇ ਕੰਮ ਨੂੰ ਵੀ ਸੁਧਾਰਿਆ। ਉਸ ਨੇ ਨਵੀਂ ਟੈਕਨਾਲੋਜੀ ਦੀ ਭੱਠੀ ਬਣਾਈ। ਹੁਣ ਉਸ ਦੇ ਮਿੱਟੀ ਦੇ ਭਾਂਡੇ ਹੋਰ ਮਜ਼ਬੂਤ ਤੇ ਲੰਮੇ ਟਾਈਮ ਤੱਕ ਟਿਕਣ ਵਾਲੇ ਹੋ ਗਏ।
ਰੌਸ਼ਨ ਨੇ ਨਵੇਂ ਡਿਜ਼ਾਈਨ ਬਣਾਏ ਤੇ ਉਹਨਾਂ ਨੂੰ ਇੰਟਰਨੈਟ 'ਤੇ ਵੇਚਣਾ ਸ਼ੁਰੂ ਕੀਤਾ। ਸਾਰਾ ਪਿੰਡ ਵਿਕਸਤ ਹੋ ਗਿਆ। ਨਵੀਆਂ ਦੁਕਾਨਾਂ ਤੇ ਸਕੂਲ ਖੁੱਲ੍ਹ ਗਏ। ਰੌਸ਼ਨ ਨੇ ਹੋਰ ਵੱਡੀ ਫੈਕਟਰੀ ਬਣਾਉਣ ਦਾ ਸੁਪਨਾ ਵੇਖਿਆ ਤਾਂ ਕਿ ਹੋਰ ਲੋਕਾਂ ਨੂੰ ਰੋਜ਼ਗਾਰ ਮਿਲੇ। ਰੌਸ਼ਨ ਇਹ ਵੀ ਚਾਹੁੰਦਾ ਸੀ ਕਿ ਉਸ ਦੀ ਫੈਕਟਰੀ ਵਿੱਚ ਬਣਨ ਵਾਲਾ ਸਿਲੀਕੋਨ ਹੋਰ ਵੀ ਵਧੀਆ ਹੋਵੇ ਅਤੇ ਇਸ ਲਈ ਰੌਸ਼ਨ ਸੋਧ ਵੀ ਕਰਦਾ ਰਹਿੰਦਾ ਸੀ। ਇੱਕ ਸ਼ਾਮ, ਰੌਸ਼ਨ ਪਿੰਡ ਦੇ ਟਿੱਬੇ 'ਤੇ ਖੜ੍ਹਾ ਸੀ। ਉਹ ਆਪਣੇ ਪਿੰਡ ਵੱਲ ਵੇਖ ਕੇ ਮੁਸਕਰਾਇਆ। ਉਹ ਜਾਣਦਾ ਸੀ ਕਿ ਉਸ ਨੇ ਰੇਤੇ ਨੂੰ ਉਸ ਚੀਜ਼ 'ਚ ਬਦਲਿਆ ਜੋ ਲੋਕਾਂ ਦੀ ਜ਼ਿੰਦਗੀ ਬਦਲ ਸਕਦਾ ਹੈ।